ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਜਤਿੰਦਰ ਸਿੰਘ ਭੱਲਾ ਜੀ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਬਠਿੰਡਾ ਦਾ। ਸੋ ਅੱਜ ਸਾਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਾਲ ਦਿੱਤੀ ਗਈ ਹੈ ਕਿ ਪਿਛਲੇ ਦਿਨੀ ਜੋ ਈਡੀ ਵੱਲੋਂ, ਕੇਂਦਰ ਸਰਕਾਰ ਵੱਲੋਂ ਦਿੱਲੀ ਦੇ ਤੀਜੀ ਵਾਰ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ, ਇੱਕ ਰਾਸ਼ਟਰੀ ਪਾਰਟੀ ਆਮ ਆਦਮੀ ਪਾਰਟੀ, ਸੋ ਉਹਨਾਂ ਨੂੰ ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਜਦੋਂ ਸਾਰੇ ਦੇਸ਼ ਦੇ ਵਿੱਚ ਪੜਾਅ ਦਰ ਪੜਾਅ ਵੋਟਾਂ ਪੈਣੀਆਂ ਨੇ, ਉਹਨਾਂ ਨੇ ਪ੍ਰਚਾਰ ਕਰਨਾ, ਉਹਨਾਂ ਨੂੰ ਫੜ ਕੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ। ਸੋ ਉਹਨਾਂ ਦੀ ਗ੍ਰਿਫਤਾਰੀ ਸਮੁੱਚੇ ਸਾਡੇ ਲੋਕਤੰਤਰ ਦੇ ਲਈ, ਸਾਡੇ ਸੰਵਿਧਾਨ ਦੇ ਲਈ ਖਤਰਾ ਹੈ। ਇਹ ਗੱਲ ਮੈਂ ਨਹੀਂ ਕਹਿੰਦਾ ਵੀ ਮੈਂ ਆਮ ਆਦਮੀ ਪਾਰਟੀ ਜ਼ਿਲ੍ਹਾ ਪ੍ਰਧਾਨ ਹਾਂ। ਇਹ ਗੱਲ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਜਾਪਾਨ ਦੇ ਵਿੱਚ, ਫਰਾਂਸ ਦੇ ਵਿੱਚ, ਇੱਥੋਂ ਤੱਕ ਕਿ ਯੂਐਨਓ ਦੇ ਵਿੱਚ ਵੀ ਇਸ ਦੇ ਵਿਰੋਧ ਵਿੱਚ ਮਤਾ ਲਿਆਂਦਾ ਗਿਆ ਕਿ ਸਾਡੇ ਲੋਕਤੰਤਰ ਕਦਰਾਂ ਕੀਮਤਾਂ ਨੂੰ ਖਤਰਾ ਹੈ। ਸਾਡਾ ਜਿਹੜਾ ਲੋਕਤੰਤਰਿਕ ਦੇਸ਼ ਭਾਰਤ ਦੇਸ਼ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਮੰਨਿਆ ਜਾਂਦਾ, ਤੇ ਉੱਥੇ ਜਦੋਂ ਵੋਟਾਂ ਦਿਨਾਂ ਦੇ ਵਿੱਚ ਐਡੇ ਲੀਡਰਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਬੇਵਜ੍ਹਾ ਗ੍ਰਿਫਤਾਰ ਕੀਤਾ ਜਾਵੇ, ਚੋਣ ਪ੍ਰਚਾਰ ਕਰਨ ਤੋਂ ਰੋਕਿਆ ਜਾਵੇ, ਤਾਂ ਬਹੁਤ ਮਾੜੀ ਗੱਲ ਆ। ਸੋ ਅੱਜ ਅਸੀਂ ਇਸ ਦੇ ਵਰਤ ਰੱਖਿਆ ਛੇ ਘੰਟਿਆਂ ਦਾ ਸਾਰੇ ਦੇਸ਼ ਦੇ ਵਿੱਚ, ਤੇ ਇਸ ਤੋਂ ਪਹਿਲਾਂ ਅਸੀਂ ਦਿੱਲੀ ਵੀ ਜਾ ਕੇ ਆਏ ਹਾਂ, ਚੰਡੀਗੜ੍ਹ ਵੀ ਜਾ ਕੇ ਆਏ ਹਾਂ, ਅੱਜ ਵੀ ਪ੍ਰੋਗਰਾਮ ਹੈ। ਸੋ ਇਹ ਸਾਡਾ ਸੰਕੇਤਕ ਰੋਸ ਪ੍ਰਦਰਸ਼ਨ ਹੈ। ਇਸ ਤੋਂ ਅੱਗੇ ਸਾਨੂੰ, ਸਾਡੇ ਸਾਥੀਆਂ ਨੂੰ, ਆਮ ਆਦਮੀ ਪਾਰਟੀ ਨੂੰ ਕੋਈ ਹੋਰ ਵੱਡੀ ਕੁਰਬਾਨੀ ਕਰਨੀ ਪੈਂਦੀ ਹੈ, ਉਹ ਵੀ ਕਰਨ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ, ਚਾਹੇ ਸਾਨੂੰ ਜਿੱਡੀ ਵੱਡੀ ਕੁਰਬਾਨੀ ਕਰਨੀ ਪੈ ਜੇ, ਕਿਉਂਕਿ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਉਹ ਵਿਅਕਤੀ ਨੇ, ਉਹ ਸੋਚ ਹੈ ਜਿਨ੍ਹਾਂ ਨੇ ਦੇਸ਼ ਦੀ ਰਾਜਨੀਤੀ ਵਿੱਚ ਤਬਦੀਲੀ ਲੈ ਕੇ ਆਂਦੀ ਹੈ। ਪਹਿਲਾਂ ਸੋਚਿਆ ਸੀ ਕਿਤੇ ਆਮ ਪਰਿਵਾਰਾਂ ਦੇ ਜਿਹੜੇ ਧੀ ਪੁੱਤ ਹੈ ਉਹ ਮੰਤਰੀ ਬਣ ਜਾਣਗੇ, ਚੇਅਰਮੈਨ ਬਣ ਜਾਣਗੇ। ਸਰਦਾਰ ਭਗਵੰਤ ਸਿੰਘ ਮਾਨ, ਮੈਂ ਤਾਂ ਕਹਿੰਦਾ ਜੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣਿਆ, ਉਹ ਕੇਜਰੀਵਾਲ ਸਾਹਿਬ ਦੀ ਬਦੌਲਤ ਹੀ ਬਣਿਆ। ਉਹਨਾਂ ਨੇ ਇੱਕ ਸੋਚ ਦਿੱਤੀ, ਉਹਨਾਂ ਨੇ ਇੱਕ ਪ੍ਰੋਗਰਾਮ ਦਿੱਤਾ, ਉਹਨਾਂ ਨੇ ਪੋਲਿਟਿਕਸ ਵਿੱਚ ਨਵੀਆਂ ਕਦਰਾਂ ਕੀਮਤਾਂ ਸਥਾਪਿਤ ਕੀਤੀਆਂ, ਤਾਂ ਜਿਹੜਾ ਭਗਵੰਤ ਮਾਨ ਉਹ ਮੁੱਖ ਮੰਤਰੀ ਬਣਿਆ। ਸੋ ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਸ ਦਾ ਨਵੀਂ ਸਿਸਟਮ ਦੀ ਗੱਲ ਕਰਦੀ ਹੈ, ਇਨਸਾਫ ਦੀ ਗੱਲ ਕਰਦੀ ਹੈ, ਕੰਮ ਦੀ ਗੱਲ ਕਰਦੀ ਹੈ। ਪੁਰਾਣੀਆਂ ਪਾਰਟੀਆਂ ਧਰਮ, ਜਾਤ ਪਾਤ, ਮਜ਼ਹਬ ਦੇ ਆਧਾਰ ਤੇ ਗੱਲ ਕਰ ਲੋਕਾਂ ਨੂੰ ਪੜਾਉਂਦੇ ਸੀ, ਪਰ ਅਸੀਂ ਨੀਤੀ ਦੀ ਗੱਲ ਕਰਦੇ ਹਾਂ, ਪਾਲਿਸੀ ਦੀ ਗੱਲ ਕਰਦੇ ਹਾਂ, ਸੁਧਾਰਾਂ ਦੀ ਗੱਲ ਕਰਦੇ ਹਾਂ। ਸਿੱਖਿਆ ਸੁਧਾਰ ਦੀ ਗੱਲ ਹੈ, ਸਿਹਤ ਸੁਧਾਰ ਦੀ ਗੱਲ ਹੈ, ਸਿਸਟਮ ਦੀ ਸੁਧਾਰ ਦੀ ਗੱਲ ਹੈ। ਇਸੇ ਕਰਕੇ ਉਹਨਾਂ ਪਾਰਟੀਆਂ ਨੂੰ ਸਾਡੀਆਂ ਪਾਲਿਸੀਆਂ ਤੋਂ ਖਤਰਾ ਖਤਰਾ ਲੱਗਦਾ ਹੈ, ਕੇਜਰੀਵਾਲ ਦੀ ਸੋਚ ਤੋਂ ਖਤਰਾ ਲੱਗਦਾ ਹੈ। ਇਸੇ ਕਰਕੇ ਲਗਾਤਾਰ ਸਾਡੇ ਆਗੂਆਂ ਨੂੰ ਫੜਿਆ ਜਾ ਰਿਹਾ ਹੈ। ਪਰ ਕੋਈ ਗੱਲ ਨਹੀਂ, ਜਿਵੇਂ ਸਿਆਣੇ ਕਹਿੰਦੇ ਆ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਸੋ ਅਸੀਂ ਇਹ ਫੈਸਲਾ ਕੀਤਾ ਕਿ ਜੋ ਸਾਡਾ ਰੋਸ ਹੈ, ਅਸੀਂ ਇਸ ਰੋਸ ਨੂੰ ਵੋਟ ਦੇ ਵਿੱਚ ਕਨਵਰਟ ਕਰਨਾ। ਅੱਜ ਪਿੰਡਾਂ ਦੀਆਂ ਸੱਥਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਗੱਲ ਚੱਲਦੀ ਹੈ ਕਿ ਕੇਜਰੀਵਾਲ ਜਿਸ ਵਿਅਕਤੀ ਨੇ ਵਧੀਆ ਮੁੱਖ ਮੰਤਰੀ ਹੈ, ਪੜ੍ਹਿਆ ਲਿਖਿਆ ਮੁੱਖ ਮੰਤਰੀ ਹੈ, ਜਿਸ ਵਿਅਕਤੀ ਨੇ ਦੇਸ਼ ਦੀ ਰਾਜਨੀਤੀ ਵਿੱਚ ਇੱਕ ਚੇਂਜ ਲੈ ਕੇ ਆਂਦੀ ਹੈ, ਉਸ ਨੂੰ ਤਾਨਾਸ਼ਾਹ ਮੋਦੀ ਫੜ ਕੇ ਤਿਹਾੜ ਦੇ ਵਿੱਚ ਬੰਦ ਕਰਦਾ, ਕੱਲ ਨੂੰ ਕੁਝ ਵੀ ਕਰ ਸਕਦਾ। ਮੈਂ ਤਾਂ ਇਹ ਸਮਝਦਾ ਕਿ ਜਿਵੇਂ ਸਿਆਣੇ ਕਹਿੰਦੇ, ਪੁੱਠਾ ਪੰਗਾ ਲੈ ਲਿਆ ਜੱਟ ਗਏ, ਬੋਕ ਦੇ ਸਿੰਗਾਂ ਨੂੰ ਹੱਥ ਲਾ ਲਗੇ।
ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਡਾਕਟਰ ਭੀਮ ਰਾਓ ਅੰਬੇਡਕਰ ਨੇ ਸੰਵਿਧਾਨ
ਮੋਦੀ ਨੇ ਬੜਾ ਗਲਤ ਕੰਮ ਕਰ ਲਿਆ। ਸੋ ਸਾਰੇ ਵਲੰਟੀਅਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ, ਜਿਹੜੀ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਨੈਗੇਟਿਵਿਟੀ ਮਹਿਸੂਸ ਹੁੰਦੀ, ਸਾਡੇ ਵਲੰਟੀਅਰ ਘਰਾਂ ਦੇ ਵਿੱਚ ਬੈਠੇ ਸੀ, ਪਰ ਹੁਣ ਉਹਨਾਂ ਨੇ ਇਸ ਰੋਸ ਵਜੋਂ ਉਹ ਸਾਡੇ ਪ੍ਰੋਗਰਾਮਾਂ ਦੇ ਵਿੱਚ ਆ ਰਹੇ ਨੇ।
ਦੇਸ਼ ਦੇ ਲੋਕਾਂ ਨੂੰ ਸੰਵਿਧਾਨ ਦਿੱਤਾ ਸੀ, ਵੋਟ ਕੱਲਾ ਕੱਲਾ ਨਾਗਰਿਕ, ਨਾ ਕੋਈ ਜਾਤ, ਨਾ ਪਾਤ, ਨਾ ਕੋਈ ਧਰਮ,
ਉਹਨੇ ਫੈਸਲਾ ਕੀਤਾ ਕਿ ਅਸੀਂ ਸਾਡੇ ਹਰਮਨ ਪਿਆਰੇ ਆਗੂ ਦੀ ਗ੍ਰਿਫਤਾਰੀ ਹੈ, ਉਸ ਦੀ ਗ੍ਰਿਫਤਾਰੀ ਨੂੰ, ਉਸ ਦਾ ਜਿਹੜਾ ਵਿਰੋਧ ਵਿਦਰੋਹ ਹੈ, ਉਹ ਲੋਕਾਂ ਦੀਆਂ ਕਚਹਿਰੀ ਦੇ ਵਿੱਚ ਜਾ ਕੇ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਅਸੀਂ ਵੋਟ ਦੇ ਵਿੱਚ ਕਨਵਰਟ ਕਰਨਾ।
ਹਰ ਭਾਰਤੀ ਨੂੰ ਵੋਟ ਦਾ ਅਧਿਕਾਰ ਦਿੱਤਾ। ਤੇ ਅੱਜ ਭਰਾਵੋ, ਬਹੁਤ ਭਿਆਨਕ ਸਮਾਂ ਹੈ ਕਿ ਜੇਕਰ ਬੀਜੇਪੀ ਨੂੰ ਚੱਲਦਾ ਨਾ ਕਰਿਆ ਤਾਂ ਸਾਡੇ ਦੇਸ਼ ਦਾ ਸੰਵਿਧਾਨ ਨਹੀਂ ਬਚਣਾ।
ਲੋਕ ਸਭਾ ਚੋਣਾਂ ਆ ਗਈਆਂ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਲੋਕਾਂ ਦਾ ਫਤਵਾ ਪ੍ਰਵਾਨ ਕੀਤਾ ਜਾਂਦਾ। ਸੋ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਇਸ ਮੰਦਭਾਗੀ ਗ੍ਰਿਫਤਾਰੀ ਨੂੰ ਲੈ ਕੇ ਜਾਵਾਂਗੇ ਤੇ ਲੋਕ ਸਾਡਾ ਸਾਥ ਦੇਣ ਨੂੰ ਤਿਆਰ ਬਰ ਤਿਆਰ ਬੈਠੇ ਨੇ।
ਸਾਡੀ ਜੋ ਦੇਸ਼ ਦੇ ਭਾਰਤੀ ਲੋਕਾਂ ਨੂੰ, ਕੱਲੇ ਕੱਲੇ ਭਾਰਤੀ ਨੂੰ ਵੋਟ ਦਾ ਅਧਿਕਾਰ ਦਿੱਤਾ, ਇਹ ਨਹੀਂ ਬਚਣਾ,
ਇਹ ਨਹੀਂ ਕਹਿੰਦਾ ਇਕੱਲੀ ਆਮ ਆਦਮੀ ਪਾਰਟੀ, ਦੂਸਰੀਆਂ ਪਾਰਟੀਆਂ ਦੇ ਲੋਕ ਵੀ ਸਾਨੂੰ ਦੱਸਦੇ ਨੇ ਕਿ ਮੋਦੀ ਸਰਕਾਰ ਧੱਕਾ ਕਰ ਰਹੀ ਆ।
ਕਿਉਂਕਿ ਲਗਾਤਾਰ ਦਸ ਸਾਲ ਤੋਂ ਲੈ ਕੇ ਸੰਵਿਧਾਨ ਨੂੰ ਤੋੜ ਮਰੋੜ ਕੇ
ਸੋ ਅਸੀਂ ਇਸ ਧੱਕੇਸ਼ਾਹੀ ਨੂੰ ਬਰਦਾਸ਼ਤ ਨਹੀਂ ਕਰਾਂਗੇ। ਦੇਸ਼ ਹੈ ਪਿਆਰਾ, ਸਾਨੂੰ ਜ਼ਿੰਦਗੀ ਪਿਆਰੀ ਨਾਲੋਂ ਦੇਸ਼ ਤੋਂ ਪਿਆਰੇ ਇਹਦੇ ਲੋਕ ਹਾਣੀਆਂ।
ਕਰ ਰਹੇ ਕਿ ਤੋੜ ਵੀ ਦਿੱਤਾ। ਅੱਜ ਸਵੇਰੇ ਵੀਰ ਨੇ ਇਮਾਨਦਾਰੀ ਦੀਆਂ ਗੱਲਾਂ ਕਰੀਆਂ ਜੀ ਕੌਮੀ
ਦੇਸ਼ ਸਾਡਾ, ਸਮਾਜ ਸਾਡਾ, ਸੰਵਿਧਾਨ ਸਾਡਾ, ਲੋਕਤੰਤਰ ਸਾਡਾ। ਇਸ ਕਰਕੇ ਇਸ ਨੂੰ ਬਚਾਉਣਾ ਹਰ ਚੰਗੇ ਨਾਗਰਿਕ ਦੀ ਜ਼ਿੰਮੇਵਾਰੀ ਹੈ ਤੇ ਅਸੀਂ ਇਹ ਜ਼ਿੰਮੇਵਾਰੀ ਨਿਭਾ ਰਹੇ ਹਾਂ।
ਪਰ ਉਹ ਸਮੇਂ ਸਮੇਂ ਤੇ ਸਰਕਾਰ ਜੋ ਕਰਿਆ, ਅੱਜ ਜੋ ਸਮਾਂ ਹੈ
ਆਮ ਆਦਮੀ ਪਾਰਟੀ ਵਰਕਰ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ, ਕਿ ਨਿਆਂਪਾਲਿਕਾ ਤੇ ਵਿਸ਼ਵਾਸ ਨਹੀਂ ਰਹਿ ਗਿਆ?
ਉਹਨਾਂ ਲੋਕਾਂ ਨੂੰ ਮੋਦੀ ਜਾਲਮ ਨੂੰ ਖਤਰਾ ਧਾਰਮਿਕ
ਨਿਆਂਪਾਲਿਕਾ ਤੇ ਸਾਨੂੰ ਵਿਸ਼ਵਾਸ ਹੈ, ਪੂਰਨ ਵਿਸ਼ਵਾਸ ਹੈ, ਕਿਉਂਕਿ ਸਾਡੀ ਨਿਆਂਪਾਲਿਕਾ ਦੇ ਵਿੱਚ ਵੀ ਸਾਡੀਆਂ ਅਰਜ਼ੀਆਂ, ਸਾਡੀਆਂ ਅਪੀਲਾਂ ਲਗਾਤਾਰ ਚੱਲ ਰਹੀਆਂ ਨੇ।
ਵੀ ਆਮ ਆਦਮੀ ਪਾਰਟੀ ਤੋਂ ਖਤਰਾ ਹੈ, ਕਿਉਂਕਿ ਇਹ ਲੋਕਾਂ ਦੀ ਗੱਲ ਕਰਦੀ ਹੈ, ਕੰਮਾਂ ਦੀ ਗੱਲ ਕਰਦੀ ਹੈ, ਨਾ ਧਰਮ ਦੀ, ਨਾ ਜਾਤ ਦੀ, ਧਰਮ ਪਾਰਟੀ ਹੈ।
ਪਰ ਲੋਕਾਂ ਦੇ, ਕਿਉਂਕਿ ਵੋਟਾਂ ਦਾ ਸਿਸਟਮ ਹੈ, ਲੋਕਾਂ ਨੂੰ ਦੱਸਣਾ ਕਿ ਜਿਹੜੀ ਮੋਦੀ ਸਰਕਾਰ ਹੈ ਕਿਵੇਂ ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਗ੍ਰਿਫਤਾਰ ਕਰ ਰਹੀ ਹੈ।
ਤੇ ਮੈਂ ਤਾਂ
ਅਰਵਿੰਦ ਕੇਜਰੀਵਾਲ ਕੀ ਹੈ? ਉਹ ਇੱਕ ਲੋਕਤੰਤਰ ਦਾ ਨੁਮਾਇੰਦਾ, ਬਕਾਇਦਾ ਚੁਣਿਆ ਹੋਇਆ ਨੁਮਾਇੰਦਾ, ਤੀਜੀ ਵਾਰੀ ਦਾ ਮੁੱਖ ਮੰਤਰੀ ਹੈ ਤੇ ਉਸ ਨੂੰ ਫੜਨਾ ਲੋਕਤੰਤਰ ਦਾ ਕਤਲ ਹੈ।
ਇੱਕੋ ਹੀ ਗੱਲ ਕਹੂੰਗਾ ਕਿ ਦੇਸ਼ ਬਚਾਉਣਾ ਹੈ ਤਾਂ ਧਾਰਮਿਕ ਪਾਰਟੀਆਂ ਤੋਂ ਅੱਗੇ ਵਧੋ, ਕਿਉਂਕਿ ਧਰਮ ਦੀ ਰਾਜਨੀਤੀ ਦਾ ਜਿਹੜਾ
ਇਸ ਕਰਕੇ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਗੱਲ ਲਿਜਾਣ ਦੇ ਲਈ ਇਸ ਤਰ੍ਹਾਂ ਦੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅਸੀਂ ਦਿੱਲੀ ਦੇ ਵਿੱਚ ਵੀ ਕੀਤਾ, ਅਸੀਂ ਚੰਡੀਗੜ੍ਹ ਦੇ ਵਿੱਚ ਵੀ ਕੀਤਾ, ਜਲੰਧਰ ਦੇ ਵਿੱਚ ਵੀ ਕੀਤਾ, ਇੱਥੇ ਵੀ ਕੀਤਾ।
ਸਾਡੇ ਪੰਜਾਬ ਦੇ ਵਿੱਚ ਵੀ ਪੱਚੀ ਸਾਲ ਧਰਮ ਦੀ ਰਾਜਨੀਤੀ ਕਰਕੇ ਸਾਰੇ ਪੰਜਾਬ ਨੂੰ ਪਿੱਛੇ ਲੈ ਕੇ
ਕੱਲ੍ਹ ਨੂੰ ਪਿੰਡਾਂ ਦੇ ਵਿੱਚ ਵੀ ਜਾਵਾਂਗੇ, ਸ਼ਹਿਰਾਂ ਦੇ ਵਿੱਚ ਵੀ ਜਾਵਾਂਗੇ, ਗਲੀਆਂ ਦੇ ਵਿੱਚ ਵੀ ਜਾਵਾਂਗੇ, ਮੁਹੱਲਿਆਂ ਦੇ ਵਿੱਚ ਜਾਵਾਂਗੇ।
ਇਹ ਬੀਜੇਪੀ ਦਾ ਪੰਜਾਬ।
ਹਰ ਘਰ ਘਰ ਤੱਕ ਅਸੀਂ ਇਹ ਧੱਕੇਸ਼ਾਹੀ, ਇਹ ਵਧੀਕੀ ਲੋਕਾਂ ਦੀ ਕਚਹਿਰੀ ਵਿੱਚ ਲੈ ਕੇ ਜਾਣ ਦੇ ਲਈ ਪ੍ਰੋਟੈਸਟ ਕਰ ਰਹੇ ਹਾਂ।
ਕੱਲ ਮੈਂ
ਜੋ ਮਨਪ੍ਰੀਤ ਸਿੰਘ ਬਾਦਲ ਤੇ ਪਰਚਾ ਦਰਜ ਹੋਇਆ ਸੀਗਾ ਜਾਂ ਮਜੀਠੀਆ ਤੇ ਹੋਇਆ ਸੀ, ਉਦੋਂ ਆਮ ਪਾਰਟੀ ਦੇ ਆਗੂਆਂ ਨੇ ਕਿਹਾ ਸੀਗਾ ਕਿ ਕਾਨੂੰਨ ਜੋ ਫੈਸਲਾ ਕਰੂਗਾ ਉਸ ਤੇ ਵਿਸ਼ਵਾਸ ਕਰਨ, ਤੇ ਹੁਣ ਕਿਉਂ ਨਹੀਂ ਕੀਤਾ ਜਾ ਰਿਹਾ?
ਕਿਤੇ ਗੱਲ ਕਰੀ ਜਾਂਦੇ ਸੀ ਕਿਤੇ ਆਮ ਚੈਨਲ ਬੰਦਿਆਂ ਨਾਲ ਕਿ ਜੇਕਰ ਮੋਦੀ ਸਰਕਾਰ ਦੁਬਾਰਾ ਆ ਗਈ ਨਾ,
ਨਹੀਂ, ਅਸੀਂ ਤਾਂ, ਮੇਰੀ ਗੱਲ ਸੁਣੋ, ਇੱਕ ਮਰਨ ਵਰਤ ਰੱਖਣਾ, ਅਸੀਂ ਸ਼ਾਂਤੀ ਦੇ ਵਿੱਚ ਰਹਿ ਕੇ, ਮਰਿਆਦਾ ਦੇ ਵਿੱਚ ਰਹਿ ਕੇ, ਨਿਯਮ ਕਾਨੂੰਨ ਨੂੰ ਹੱਥ ਹੱਥ ਦੇ ਵਿੱਚ ਨਹੀਂ ਲੈ ਰਹੇ।
ਤਾਂ ਦੇਸ਼ ਦੇ ਲੋਕਾਂ ਵਾਸਤੇ ਰੁਜ਼ਗਾਰ ਨਹੀਂ ਰਹਿਣਾ। ਗੱਲ ਕਰੀ ਸੀ ਆ ਭਾਰਤਮਾਲਾ ਦੀ, ਜੋ ਭਾਰਤਮਾਲਾ ਸੜਕ ਕੱਢੀ ਤੇ ਸ਼ਾਇਦ ਸਾਢੇ ਬਾਰਾਂ ਸੌ ਕਰੋੜ ਪਲਾਟ ਹੈ ਚਾਰ ਸੌ
ਅਸੀਂ ਬਕਾਇਦਾ ਇਸ ਪ੍ਰੋਗਰਾਮ ਡੀਸੀ ਸਾਹਿਬ ਤੋਂ, ਐਸਐਸਪੀ ਸਾਹਿਬ ਤੋਂ ਦਰਖਾਸਤ ਦੇ ਕੇ, ਐਪਲੀਕੇਸ਼ਨ ਲੈ ਕੇ, ਪਰਮਿਸ਼ਨ ਲੈ ਕੇ ਤੇ ਬੈਠੇ ਆ। ਸੋ ਇਸ ਕਰਕੇ, ਕਿਉਂਕਿ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣੀ, ਅਸੀਂ ਤਾਂ ਇਹ ਵੀ ਗੱਲ ਕਹਿੰਦੇ ਹਾਂ ਵੀ ਸਾਡੀ ਜਿਹੜੀ ਜਿਹੜੀ ਤਿਹਾੜ ਜੇਲ੍ਹ ਦੇ ਵਿੱਚੋਂ ਗ੍ਰਿਫਤਾਰੀ ਹੋਈ ਹੈ, ਲਗਾਤਾਰ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ, ਸੈਸ਼ਨ ਕੋਰਟਾਂ ਦੇ ਵਿੱਚ ਉਸ ਸੰਬੰਧੀ ਸਾਡੇ ਵਕੀਲ ਜਾ ਕੇ ਉੱਥੇ ਦਲੀਲਾਂ ਦੇ ਰਹੇ ਨੇ।
ਭਾਰਤਮਾਲਾ ਸੜਕ ਨੂੰ ਛੇ ਟੈਂਡਰ ਹੋ ਰਹੇ ਨੇਗੇ, ਜੋ ਕਿ ਢਾਬਿਆਂ ਦੇ,
ਕੇਜਰੀਵਾਲ ਸਾਹਿਬ ਨੇ ਆਪ ਉੱਥੇ ਬਹਿਸ ਕੀਤੀ ਹੈ, ਜਿਹੜੀ ਕਿ ਦੁਨੀਆ ਦੇ ਵਿੱਚ ਇੱਕ ਮਿਸਾਲ ਹੈ ਕਿ ਇੱਕ ਮੁੱਖ ਮੰਤਰੀ ਆਪਣੀ ਜਿਹੜੀ ਬਹਿਸ ਆ ਅਪੀਲਾਂ ਦੇ ਨਾਲ, ਦਲੀਲਾਂ ਦੇ ਨਾਲ, ਜੱਜ ਸਾਹਿਬ ਦੇ ਨਾਲ ਉਹਨੇ ਖੁਦ ਕੀਤੀ ਹੈ। ਸੋ ਇਹ ਉਹਨਾਂ ਦੀ ਲਿਆਕਤ, ਉਹਨਾਂ ਦੀ ਜਿਹੜੀ ਹੈਗੀ ਐਜੂਕੇਸ਼ਨ, ਉਸ ਦੀ ਮਿਸਾਲ ਆ। ਸੋ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਆ ਤਾਂ ਲੋਕਾਂ ਦੇ ਵਿੱਚ ਮੈਸੇਜ ਦਿੱਤਾ ਜਾਂਦਾ। ਸੋ ਇਸ ਕਰਕੇ ਅਸੀਂ ਲੋਕਾਂ ਦੇ ਵਿੱਚ ਇਹੀ ਮੈਸੇਜ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਸੰਵਿਧਾਨ ਹੈ, ਜਿਸ ਸੰਵਿਧਾਨ ਦੇ ਨਾਲ ਸਾਡਾ ਦੇਸ਼ ਚੱਲਦਾ, ਜਿਸ ਸੰਵਿਧਾਨ ਦੇ ਨਾਲ ਸਾਡਾ ਸਿਸਟਮ ਚੱਲਦਾ, ਜੇਕਰ ਕੇਜਰੀਵਾਲ ਦਿੱਲੀ ਦਾ ਮੁੱਖ ਮੰਤਰੀ ਬਣਿਆ, ਜੇਕਰ ਭਗਵੰਤ ਮਾਨ ਸਾਡੇ ਪੰਜਾਬ ਦਾ ਮੁੱਖ ਮੰਤਰੀ ਬਣਿਆ, ਜੇਕਰ ਸਾਡੀ ਕੈਬਨਿਟ ਆ, ਜੇਕਰ ਸਾਡੇ ਐਮਐਲਏ ਆ, ਜੇਕਰ ਸਾਡੇ ਚੇਅਰਮੈਨ ਆ, ਉਹ ਸੰਵਿਧਾਨ ਦੇ ਅਨੁਸਾਰ ਹੀ ਬਣਿਆ। ਸਾਰਾ ਸਿਸਟਮ ਸੰਵਿਧਾਨ ਦੇ ਅਨੁਸਾਰ ਹੀ ਚੱਲਦਾ। ਜੇਕਰ ਸਾਡੇ ਸੰਵਿਧਾਨ ਨੂੰ ਅੱਜ ਖਤਰਾ ਹੋ ਗਿਆ ਤਾਂ ਫਿਰ ਕਿੱਥੇ ਕੀ ਰਹੂਗਾ? ਇਸ ਕਰਕੇ ਜਿਹੜੀ ਅੱਜ ਗੱਲ ਹੈ, ਉਹ ਸਾਰੀਆਂ ਪੱਧਰਾਂ ਤੋਂ ਉੱਪਰ ਉੱਠ ਕੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ। ਸੰਵਿਧਾਨ ਭੀਮ ਰਾਓ ਅੰਬੇਦਕਰ ਸਾਹਮਣੇ ਖੜੇ ਨੇ। ਅਸੀਂ ਕਿੰਨੀਆਂ ਕੁਰਬਾਨੀਆਂ ਦੇ ਕੇ ਸਾਡੇ ਦੇਸ਼ ਭਗਤਾਂ ਨੇ ਦੇਸ਼ ਆਜ਼ਾਦ ਕਰਾਇਆ। ਅਸੀਂ ਅਬਦਾਲੀ ਭਜਾਏ, ਔਰੰਗਜ਼ੇਬ ਭਜਾਇਆ, ਅੰਗਰੇਜ਼ ਭਜਾਏ, ਦੇਸ਼ ਆਜ਼ਾਦ ਕਰਾਇਆ ਤੇ ਹੁਣ ਅਸੀਂ ਸੰਵਿਧਾਨ ਬਣਾਇਆ। ਸੰਵਿਧਾਨ ਦੇ ਅਨੁਸਾਰ ਸਾਡਾ ਸਿਸਟਮ ਸਿਸਟਮ ਚੱਲ ਰਿਹਾ। ਤੁਸੀਂ ਮਾੜਾ ਸੋਚ ਕੇ ਦੇਖੋ ਵੀ ਅਸੀਂ ਕਿਹਦੇ ਪਿੱਛੇ ਸ਼ਹੀਦੀਆਂ ਦਿੱਤੀਆਂ? ਸੰਵਿਧਾਨ ਪਿੱਛੇ ਦਿੱਤੀਆਂ, ਦੇਸ਼ ਨੂੰ ਆਜ਼ਾਦ ਕਰਾਉਣ ਪਿੱਛੇ ਦਿੱਤੀਆਂ। ਜੇਕਰ ਸਾਡਾ ਦੇਸ਼ ਫੇਰ ਸਾਡਾ ਸੰਵਿਧਾਨ ਖਤਰੇ 'ਚ ਪੈ ਗਿਆ ਤੇ ਫੇਰ ਸਾਡੀ ਕਾਹਦੀ ਆਜ਼ਾਦੀ ਸਾਡੇ ਕੰਮ ਦੀ ਹੈ? ਸਾਡੀਆਂ ਸ਼ਹੀਦੀਆਂ ਵੀ ਗਈਆਂ, ਸਾਡੀਆਂ ਕੁਰਬਾਨੀਆਂ ਵੀ ਗਈਆਂ। ਇਸ ਕਰਕੇ ਅਸੀਂ ਸ਼ਹੀਦਾਂ ਦੇ ਸੁਪਨਿਆਂ ਦੀ ਜਿਹੜਾ ਸਾਡਾ ਦੇਸ਼ ਹੈ, ਉਸ ਨੂੰ ਬਚਾਉਣ ਦੇ ਲਈ ਸਾਡੀ ਇਹ ਲੜਾਈ ਹੈ।